ਦੁੱਧ ਹੈ ਨਾਲ ਬੱਚੋ ਵੀ ਮਿਲਦਾ ਹੈ।
ਉਹ ਕੋਈ ਨਹੀਂ।
ਉਹ ਦੇ ਦਿਆ ਕਰਕੇ।
ਉਹ ਨਹੀਂ ਨਹੀਂ, ਚਲੋ। ਹਾਂ,
ਉਹ ਤੂੰ ਕਿੱਥੇ ਕਹਿੰਦਾ ਹੁਣ?
ਮੈਂ ਤਾਂ ਤੈਨੂੰ 4500 ਕਿਹਾ, ਤੈਨੂੰ ਸੱਦ ਲਿਆ, ਤੂੰ 4000 ਰੁਪਏ ਦੇ ਦੇ ਲਿਆ ਕੇ ਜਾਣੀ ਤਾਂ। ਚਲੋ।
ਇਹ ਤਾਂ ਹੁਣ ਮੰਨਦੇ, ਹੁਣ ਮੈਂ ਕਰਾਂ ਕੀ ਯਾਰ?
ਉਹ ਤਾਂ ਕੋਈ ਗੱਲ ਨਹੀਂ,
ਲਿਖਾਈ ਕਰਕੇ ਆਵਾਂਗੇ।
ਕੋਈ ਨਹੀਂ, ਕੋਈ
ਕਿਉਂ ਬਾਈ, ਮਾੜਾ ਮਾੜਾ ਹੋ ਗਾਹਾਂ ਗੁੰਜਾਇਸ਼ ਪੈਂਦੀ ਹੈ ਉਹ ਸਭ।
ਹੁਣ ਤਾਂ ਯਾਰ ਜਿੱਦੇ ਫੇਰ ਲੋੜ ਹੋਈ ਉੱਤੇ ਚੱਕ ਦੇ।
ਕੋਈ ਗੱਲ ਨਹੀਂ ਯਾਰ।
ਚਲੋ ਠੀਕ ਆ ਓਏ।
ਇਹ ਚੱਕਰ ਹੈ ਨਹੀਂ ਸਾਵਾ ਸੱਟਾ।
ਉਹ ਚੱਕਰ ਨਹੀਂ ਹੈਗੀ ਇਹ।
3000 ਰੁਪਏ ਦੇ ਦੋ ਨਾਲ ਯਾਰ।
ਦੇ ਦੇ, ਚੱਲ ਬਾਬਾ।
ਉਹ ਲੋੜ ਆ ਆਟੋ।
ਦੇ ਦੇ ਬਾਬਾ 3000।
ਆ ਪਹਿਲੇ ਹੋਏ ਆ।
ਇਹ ਵੀ ਪਹਿਲੇ
ਇਹ ਪਹਿਲਾਂ ਸੂਏ ਨਾਲ ਰਲਾ ਦੀ ਤਾਇਆ।
ਇਹ ਤੇ ਕੀ ਹੁਣ ਉਹ ਲਾਲ ਲੱਗਦੇ ਨੇ।
ਹਾਂ।
ਉਹ ਕਰ ਲੋ ਯਾਰ, ਆਪ ਕਰ ਲੋ ਰਲ ਮਿਲ ਕੇ।
ਉਹਦੀ ਆ ਤੇਰੇ ਦੀ, ਇਹਦੀ ਬੱਕਰੀ ਆ।
ਉਹ ਵੀ ਅਫਗਾਨੀ ਦੀ ਯਾਰ।
ਆ ਬਾਹਲਾ ਕੋਲ ਲੈਣਾ। ਉਹ ਪੱਠ ਚੰਗੀ ਆ, ਥੋੜੇ ਬੱਕਰੇ ਚੰਗੇ ਨੇ। ਇਹ ਤਾਂ ਹੁਣ ਕਾਣ ਤਾਂ ਕਾਣ ਹੀ ਰਹੂ ਇਹਨੂੰ ਤੂੰ ਵੇਚ ਦੇਂਗਾ।
ਵੀ ਆ ਜਾਂਦਾ ਕਾਣ ਦਾ।
ਨਹੀਂ, ਹੁਣ ਤੈਨੂੰ ਵੇਚ ਦੇਂਗਾ।
ਓਏ ਗਿਆਨੀ ਬਾਈ, ਇਹ ਥਣ ਥੁਣ ਛਾਪ ਨੇ ਯਾਰ।
ਹਾਂ, ਗੱਲ ਆ।
ਦੁੱਧ ਦੂਗੀ ਸ਼ੇਰ ਯਾਰ, ਸੁਨੱਖੀ ਵੀ ਆ ਪੱਠ।
ਜੇ ਤੇਰੀ 500 ਨਾਲ ਬੱਕਰੀ ਬਣਦੇ, ਕੋਈ ਮਾੜੀ ਨਹੀਂ ਹੈਗੀ।
ਤੰਨੇ 500।
ਤੈਨੂੰ ਕਹਿੰਦਾ ਸ਼ੇਰ ਦੁੱਧ ਆ ਯਾਰ, ਨਾ ਦੇ ਤਾਂ ਮੈਨੂੰ ਮੋੜ ਦੀ।
ਸ਼ੇਰ ਤਾਂ ਦਊਗੀ।
ਸ਼ੇਰ ਕੋਲ ਦੁੱਧ ਦੀ ਗਾਰੰਟੀ ਆ, ਕਿਲੋ ਦੁੱਧ ਦੀ।
ਤੇਰੇ ਕੋਲੇ ਬਣ ਜੂ ਇਹ ਬੱਕਰੀ ਵਧੀਆ।
ਲੈ ਜਾ।
ਥੋੜੇ ਬੋਕ ਬਾਕੀ ਹੈਗੇ ਨੇ।
ਵੱਧ ਨੇ, ਘੱਟ ਨੇ, ਕਿਲੋ ਤੋਂ ਉੱਤੇ ਹੈ। ਇੱਕ ਟਾਈਮ ਚੋਣਾ ਮੈਂ, ਇੱਕ ਇਹ ਚੋਂਦਾ, ਇੱਕ ਕੋਈ ਇੱਕ ਹੀ ਟਾਈਮ ਕੋਈ ਨਹੀਂ ਚੋਂਦਾ ਸੀ।
ਕਿਲੋ ਦਾ ਦਊਗੀ।
ਯਾਰ, ਮੈਂ ਤੈਨੂੰ ਕਹਿੰਦਾ 1.5 ਲੀਟਰ ਦੁੱਧ ਹੈ, ਪਰ ਕਿਲੋ
ਜਦ ਤੁਰਦੀ ਫਿਰਦੀ ਪਈ ਹੋ ਜੂਗੀ, ਇਹਦੇ ਕੋਲ ਤਾਂ ਉੱਤੇ ਵਧੀਆ।
ਚੱਲ ਦਿਓ ਪੈਸੇ।
ਲੈ ਫੜਾਓ ਯਾਰ ਤੁਸੀਂ 3000।
ਪੈਸੇ ਫੜਾਓ।
ਚੱਲ ਫੜਾ ਦੇ ਬਾਈ।
ਉਹ ਨਹੀਂ ਹੁੰਦਾ।
ਉਹ ਬਾਬਾ, ਕਿਉਂ ਡਰੀ ਜਾਂਦਾ?
ਹੈ ਨਹੀਂ, ਇਹ ਜੇ ਬੰਦਾ ਕਿਸੇ ਕੋਲ ਨਹੀਂ ਹੈਗਾ।
ਓਏ ਇਹ ਤੁਹਾਡਾ ਰੌਲਾ ਪਾ ਕੇ ਦੱਸੀ ਇਹਨੇ, ਤੁਹਾਡਾ ਕੋਈ ਸੁਣਦਾ ਹੈ ਨਹੀਂ।
ਰੌਲਾ ਕਿੱਥੇ ਪਤਾ ਲੇਟ।
ਉਹਦਾ ਪਹਿਲੇ ਤੇਰੇ ਹੁਣ ਤਾਂ ਪਹਿਲਾਂ ਵੇਚਿਆ ਹੋਰ।
ਉਹ ਨਹੀਂ, ਐ ਨਹੀਂ ਗੱਲ ਇਹ ਜਦੋਂ ਇਹ ਮੈਨੂੰ ਤਾਂ ਦੱਸਿਆ ਕਿਉਂ ਮੈਂ ਪੈਸੇ ਪੈਸੇ ਦੇਣੇ ਹੁਣ ਮੈਂ ਬੱਕਰੀ ਬੁੱਕਰੀ ਦੇ ਚੰਗੀ ਮਾੜੀ।
ਪਤਾ ਆਪਣੀ ਦੇ।
ਬੰਦਾ ਬਾਅਦ ਚ ਨਾ ਆ ਜੇ।
ਆਹ ਸੌਦਾ ਤੇਰੇ।
ਤੁਸੀਂ ਵੇਚ ਲਓ ਯਾਰ, ਪਸ਼ੂ ਕਰੂਗਾ ਕੀ ਜੇ ਬੰਦੇ ਬਾਅਦ ਚ ਬੈਠੇ ਰਹੇ।
ਚੱਕਰ ਤਾਂ ਉਹੀ ਆ, ਉਹਦਾ ਫੇਰ ਹੋ ਜੂ ਭੈਣ ਜੰਮੂ ਇੱਕ ਨਾ ਅੱਧੀ ਹੋਰ ਤੂੰ ਉਹ ਜਿਹਾ ਹੋਰ ਹੋ ਜੂ।
ਕਾਇਮ।
ਚਾਹ ਵੀ ਲਾ ਨਾ ਬਸ।
ਚੱਲ ਕਰ ਲੋ ਬਾਬਾ ਮਾੜਾ ਮੋਟਾ।
ਉਹ ਠੀਕ ਆ, ਕੁਝ ਨਹੀਂ ਹੁੰਦਾ।
ਬੱਕਰਾ ਲੈਣਾ।
ਉਹ ਚਲੋ ਕਾਹਨੂੰ ਐਵੇਂ ਕਾਹਨੂੰ, ਨਹੀਂ ਜੇ ਨਹੀਂ ਕੁਝ ਨਹੀਂ ਚਟਨੀ ਮੰਨਦਾ ਨਾ ਲੋਕਾਂ ਨੇ।
ਉਹ ਯਾਰ ਵਿਚਾਰੇ ਹੋ ਉੱਥੇ ਚੱਲ ਗਿਆ ਧੁੱਪੇ ਧੁੱਪੇ ਯਾਰ।
ਇਹੋ ਜਿਹੇ ਨੇ।
ਮੇਰੇ ਕਿਹੜੇ ਖਾ ਗੱਡੀ ਜਾਂਦਾ। ਤੂੰ ਤਾਂ ਗੱਡੀ ਚਲਾ ਕੋਈ ਤੁਰ ਕੇ ਜਾਣਗੇ।
ਤੈਨੂੰ ਵੀ ਘਾਟਾ ਨਹੀਂ ਆ, ਘਾਟਾ ਨਹੀਂ ਆ ਤੰਨੇ ਯਾਰ।
ਹਾਂ, ਹੈਗੇ ਨੇ।
ਨਹੀਂ ਹੈ ਨਹੀਂ, ਤੈਨੂੰ ਵੀ ਕੋਈ ਘਾਟਾ ਨਹੀਂ ਗਾ, ਇਹ ਨਹੀਂ ਗੱਲ।
ਲਗਾ ਲਾਂਗੇ ਭੈਣ ਨਾ ਮੂੰਹ ਉਹ ਕਰਨਾ ਦੱਸ ਕਿੰਨੇ ਦੱਸਦਾ ਦੇ ਮੈਨੂੰ।
ਮੇਰੇ ਹੋਰ ਕਿੰਨਾ ਕੰਮ ਰਹਿ ਗਿਆ, ਆ ਜਾਈਏ ਆਪਾਂ ਵੀ।
ਉਹ ਯਾਰ ਬਾਗ ਜੀ, ਮੇਰੇ ਇੱਕ ਤਾਂ ਯਾਰ ਬੰਦਾ ਤੇਰਾ ਕਾਹੋ ਵਾਲੀ ਕਰਦਾ ਯਾਰ, ਤੇਰੇ ਕੰਮ ਆ ਕੋਈ ਓਏ?
ਮਾਲ ਜਿਹੜਾ ਕਗਦਾ ਕੰਮਾਂ
ਇਹ ਤਾਂ ਐਂ
ਇੱਥੇ ਵਿਹਲੇ ਇੱਥੇ ਬੈਠੇ ਆ।
ਇਹ ਰਾਤ ਨੂੰ ਹੀ ਕਰੀ ਜਾਂਦਾ ਉਹ ਨਾ।
ਉਹ ਰਾਤ ਨੂੰ ਨਹੀਂ, ਜਾ ਕੇ ਬੱਕਰੀਆਂ ਛੱਡਾਂਗੇ, ਕੋਈ ਵਿਹਲੇ ਕੰਮ ਕਰਾਂਗੇ ਇੱਥੇ ਹੱਸ ਕਰਾਂਗੇ।
ਸੌਣਾ ਹੈ ਫਿਰ, ਛੇਤੀ ਕਰ, ਸੌਣਾ ਹੈ, ਚਲਾ ਕੇ ਪਰਾਂ ਮਾਰੀ ਯਾਰ।
ਹਾਂ ਬਸ ਠੀਕ ਆ, ਤੂੰ ਗਿਣਨਾ ਨਾ।
3000 ਆ, ਹੋਰ ਦਾ ਕੀ 2600 ਆ।
ਦੋ ਤਿੰਨ।
ਉਹ ਜਹਾਂ ਕਰਕੇ ਇੱਕ ਮਿੰਟ ਵੀ ਤੂੰ ਦੇਣੀ ਕਰਨ ਤੇਰੀ ਮਰਜ਼ੀ ਰਹੀ। ਇਹ ਵਿਚਾਰਾ ਯਾਰ ਬੰਦਾ ਪਹਿਲੇ ਪਾਸੇ ਚਾਰ ਕੀ ਨੇ।
ਠੀਕ ਹੈ।
ਤੇ ਤੂੰ ਇਹਦਾ ਬਾਹ ਪਾ ਕੇ ਦੇਖ ਲੈ।
ਉਹ ਮੈਂ ਵੀ 3500 ਦੇ ਦੇ ਯਾਰ ਬਸ।
ਨਹੀਂ ਤਾਂ ਇਹ ਬੰਦੇ ਨੇ ਬਾਹ ਉਹਦਾ ਕਹਿੰਦਾ ਮੈਂ ਇਹ ਇਹੀ ਮਸਾ ਬਣਾਇਆ।
ਇਹਦਾ ਦਵਾ ਦੀ ਤੇਰੀ ਬੱਕਰੀ ਇੱਕ ਧੱਕੇ ਮੁੰਨ।
ਉਹ ਕਿਵੇਂ ਅੰਬੂ?
ਲਿਖਾਈ ਉਹ ਕਰਾ ਦੋ ਬਸ, ਉਹ ਲੈ ਨਾ ਤੂੰ ਉਨਕਾ ਤੂੰ।
ਉਹ ਕਹਿੰਦਾ ਤੂੰ ਲਿਖਾਈ ਕਰਾ।
ਆਪਦੀ ਆਪਦੀ ਕਰਾਓ ਯਾਰ, ਫਿਰ ਕਾਹਨੂੰ ਐਵੇਂ।
ਹੋਰ ਨਹੀਂ ਐਨ ਵੀ ਅਗਲਾ ਕਹਿੰਦਾ ਪੈਸੇ ਲੈਣੇ ਤੇਰੇ।
ਉਹ ਮੋਹ ਲਾਉਂਦੇ ਆ, ਉਹ ਲਓ ਕੌਣ? ਨਾ ਨਾ, ਵੋਟਾਂ ਪਾ ਕੇ।
ਸਾਨੂੰ 435 ਵੋਟਾਂ ਜਿੱਤਿਆ ਪਹਿਲੇ ਨੰਬਰ ਤੇ ਸਾਰੇ ਧਨੌਲੇ ਸਾਰੇ ਐਮਸੀ ਨੂੰ ਵੱਧ।
ਸਾਡਾ ਭੈਣ ਦਾ ਅਸੀਂ ਸਾਡਾ ਜ਼ੋਰ।
ਕੰਨ ਬਾਰੇ ਮੈਨੂੰ ਪਤਾ ਨਹੀਂ ਹੈਗਾ ਜੀ, ਮੈਨੂੰ ਪਤਾ ਨਹੀਂ ਕਿਹਨੇ ਦੱਸਿਆ ਕੰਨ, ਉਹਨੇ ਦੱਸਿਆ, ਉਹਨੇ ਆਹ ਦੇਖਣਾ ਮੁੰਡਾ ਕੰਨ ਬਾਰੇ ਤਾਂ ਹੀ ਦੱਸਿਆ ਸੀ ਨਾ ਮੈਨੂੰ। ਮੈਨੂੰ ਤਾਂ ਕੰਨਾਂ ਬਾਰੇ ਵੀ ਨਹੀਂ ਪਤਾ।
ਉਹ ਯਾਰ ਮੋੜ ਦਿਆ ਕਰ ਕਰ ਆਹ ਖੜਾ।
ਯਾਰ ਵੀਰੇ, ਕਮਾਲ ਦੀ ਗੱਲ ਆ, ਇੱਕ ਤੂੰ ਵੀ ਮੁਸਲਮਾਨ ਆ ਯਾਰ, ਜੇ ਇੱਕ ਚੀਜ਼ ਕੱਟੀ ਹੋਵੇ ਕੁਰਬਾਨੀ ਲਾ ਦੇਗਾ ਤੂੰ?
ਮੈਂ ਕਹਿੰਦਾ ਨਾ ਲੈ।
ਹਾਂ, ਅਗਲਾ ਫੜ ਲੈਂਦਾ ਨਹੀਂ ਵੀਰੇ।
ਤੂੰ ਨਾ ਲੈ ਯਾਰ।
ਹਲੇ ਉਹਨੂੰ ਮੈਂ ਦੱਸਿਆ ਨਹੀਂ ਹੈਗਾ ਬਈ ਇਹਦਾ ਕੰਨ ਵੀ ਪਾੜਿਆ ਹੋਇਆ
ਜਾਂ ਹੁਣ ਤੈਨੂੰ ਬੱਕਰੇ ਪਊਦੇ, ਤੈਨੂੰ ਬੱਕਰੇ ਨੂੰ ਲੈ ਤੇ ਯਾਰ।
ਇਹ ਪੁੱਛਦਾ ਕਮੈਂਟਾਂ ਨੂੰ ਕਿ ਬਈ ਕੰਨ ਪਾੜਿਆ ਵਾੜਾ ਹੈਗਾ, ਇੱਥੇ ਛੱਡ ਦਾਂਗੇ, ਕੱਲ ਨੂੰ ਲੈ ਜਾ ਕੇ।
ਇੱਕੋ ਹੀ ਗੱਲ ਕਰਾਂ ਫਿਰ ਬਾਰ ਬਾਰ ਤਾਂ ਨਹੀਂ
ਨਹੀਂ ਫਿਰ ਤੇਰੇ ਫਿਰ ਨਾ ਬਾਰ-ਬਾਰ ਨਹੀਂ ਕਹੋਦੇ, ਫਿਰ ਤੇਰਾ ਚੱਕ ਕੇ ਇੱਥੇ ਅੰਦਰ ਤਾੜਾਂਗੇ ਆਪ ਜਿਵੇਂ ਲਾਏ ਨੇ।
27000 ਦੇ ਦੇ, ਲੈ ਜਾ।
ਇਦੋਂ ਘੱਟ ਨਹੀਂ।
ਉਦੋਂ ਘੱਟ ਪਰਤਾ ਵੀ ਤੁਹਾਨੂੰ।
ਅੱਛਾ, ਕਿੰਨੇ ਦਾ ਬਹਿ ਗਿਆ ਇੱਕ ਤੇਰੇ ਹਿਸਾਬ ਨਾਲ ਹੁਣੇ? ਦੇਖੀ ਮੜੇ।